ਪਿੰਡ ਬਰਡਵਾਲ ਵਿੱਚ ਸ੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ।
ਜੀ ਕੀ ਫਤਿਹ। ਕਵੀਸ਼ਰੀ ਜਥਾ ਭਾਈ ਵੀਰ ਸਿੰਘ ਅਲਬੇਲਾ, ਜਿਨ੍ਹਾਂ ਨੇ ਭਗਤ ਰਵਿਦਾਸ ਜੀ ਦੀ ਇਤਿਹਾਸ ਦੀ ਸ਼ੁਰੂਆਤ ਉਹਨਾਂ ਦੇ ਸਤਿਕਾਰਯੋਗ ਪਿਤਾ ਸੰਤੋਖ ਦਾਸ ਜੀ ਦੇ ਜਨਮ ਤੋਂ ਕੀਤੀ ਹੈ।
ਕਰਾਂ ਨੂੰ ਲਾਗ ਮਠਿਆਈਆਂ, ਕਾਸੀ ਵਿੱਚ ਚੰਨ ਚੜਿਆ, ਮਾਤਾ ਕਲਸ਼ੀ ਨੂੰ ਮਿਲਣ ਵਧਾਈਆਂ, ਕਾਸੀ ਵਿੱਚ ਚੰਨ ਚੜਿਆ ਹੋ ਹੋ। ਤਨ ਤੇ ਭਗਤ ਸੂਰਾ ਬਣਦਾ ਹਰੇਕ ਨਾ, ਮੱਥੇ ਦੀ ਲਿਖਤ ਲਿਖੀ ਸਕੇ ਕੋਈ ਮੇਟ ਨਾ।
ਵਿੱਦਿਆ ਪੜ੍ਹੇਗਾ ਉਹ ਤੁੱਛ ਬੁੱਧੀ ਵਾਲਾ, ਕਮਜ਼ੋਰ ਬੁੱਧੀ ਵਾਲਾ ਇੱਥੇ ਆ ਕੇ ਅਕਲਮੰਦ ਬਣ ਜਾਏਗਾ। ਦੂਜੇ ਨੰਬਰ ਵਿੱਚ ਜਿਹੜਾ ਇੱਥੇ ਪ੍ਰਾਣ ਤਿਆਗੇਗਾ, ਅੰਤ ਸਮੇਂ ਆ ਕੇ ਉਹ ਸਿੱਧਾ ਸੱਚਖੰਡ ਨੂੰ ਜਾਏਗਾ। ਇਹ ਭਾਗਾਂ ਵਾਲੀ ਨਗਰੀ ਦੇ ਵਿੱਚ ਇੱਕ ਕਾਲੂ ਨਾਂ ਦਾ ਬਜ਼ੁਰਗ ਰਹਿੰਦਾ, ਜਿਹੜਾ ਖਾਸ ਕਰਕੇ ਜੁੱਤੀਆਂ ਗੰਢਣ ਤੇ ਸਿਉਣ ਦਾ ਕੰਮ ਕਰਦਾ, ਤੇਰੂ ਕਾਠੀਆਂ ਗਲੇਲੇ ਲਗਾਮਾਂ ਦਾ ਕੰਮ ਕਰਦਾ। ਇਹਦੇ ਘਰ ਵਾਲੀ ਬੀਬੀ, ਉਹਦਾ ਨਾਮ ਸੀ ਜੀ ਲਖਪਤੀ ਜੀ। ਉਹ ਆਪਣੇ ਪਤੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਦੀ ਹੈ, ਪਰ ਰੱਬ ਦੀ ਬੰਦਗੀ ਕਰਨ ਵਾਲੇ ਜੋੜੇ ਨੂੰ ਭਾਗ ਲੱਗੇ, ਘਰ ਵਿੱਚ ਪੁੱਤਰ ਪੈਦਾ ਹੋਇਆ ਜੀ, ਨਾਮ ਰੱਖਿਆ ਸੰਤੋਖ ਦਾਸ। ਜਵਾਨੀ ਹੋਣ ਤੇ ਇਹਦੀ ਸ਼ਾਦੀ ਕੀਤੀ ਮਾਪਿਆਂ ਨੇ ਹਾਜੀਪੁਰ ਰਮਾਇਣ ਦੇ ਕਰਤਾ ਤੁਲਸੀਦਾਸ ਦੀ ਨਗਰੀ। ਫਿਰ ਘਰ ਦੇ ਵਿੱਚ ਬੀਬੀ ਆਈ ਜਿਸ ਦਾ ਨਾਮ
ਭਗਵਤੀ ਜੀ ਸਹਾਇ ਵਾਸੀ ਭਗਵਤੀ ਜੀ ਪਾਤਸ਼ਾਹ ਭਗਵਤੀ ਜੀ ਨਾਮ ਦੇ ਧਿਆਏ। ਰੰਗ ਨੂੰ ਵਰਤੀਆਂ ਅਮਰਦਾਸ ਸ਼ਬਦ ਨਾਮ ਸਹਾਇ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਜੀ ਧਿਆਈਐ। ਜਿਸ ਡਿਠੈ ਸਭ ਦੁੱਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਜੀ ਸਹਾਇ ਦਸਮ ਪਾਤਸ਼ਾਹ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਏ ਜੀ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੀ ਗਿਆਨ ਦੀਓ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰ ਉਪਦੇਸ਼ ਜੀ ਤੇ ਅੰਦਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਜੀ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਪਾਈ ਤੇ ਸੁਣ ਕੇ ਕੀਤਾ ਤੇ ਨਾਹੀ ਪਿਆਰਾ ਸਿਆਣਾ ਦੀ ਕਮਾਈ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਜਨਮ ਦਿਹਾੜੇ ਤੇ ਸ੍ਰੀ ਰਵਿਦਾਸ ਜੀ ਦੇ, ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਰਡਵਾਲ ਦੀਆਂ ਸੰਗਤਾਂ ਦੇ ਵੱਲੋਂ ਨਗਰ ਪੰਚਾਇਤਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਬਰਡਵਾਲ ਦੀ ਸੰਗਤ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਅੱਜ ਮੱਧ ਵਾਲਾ ਦਿਨ ਹੈ। ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰੇ ਸਿੰਘ ਸਾਹਿਬਾਨਾਂ ਦੀ ਅਗਵਾਈ ਹੇਠ, ਰਾਗੀ ਸਿੰਘਾਂ ਦੀ ਪਵਿੱਤਰ ਅਗਵਾਈ ਦੇ ਹੇਠ ਨਗਰ ਕੀਰਤਨ ਧਰਮਸ਼ਾਲਾ ਵਿੱਚੋਂ ਆਰੰਭ ਹੋ ਕੇ ਨਗਰ ਦੀਆਂ ਪਰਿਕਰਮਾ ਕਰਦਾ ਹੋਇਆ ਨਗਰ ਦੀਆਂ ਸੰਗਤਾਂ ਦੇ ਨਾਲ ਗੁਰੂ ਮਹਾਰਾਜ ਜੀ ਨਗਰ ਵਿੱਚ ਚਾਲੇ ਪਾ ਰਹੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ, ਸਾਰੀਆਂ ਸੰਗਤਾਂ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਨੂੰ ਅਰਪਣ ਕਰਾਈਏ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਭਾਈ ਜੋ ਅੱਜ ਨਗਰ ਕੀਰਤਨ ਹੋ ਰਿਹਾ ਹੈ, ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀਆਂ ਸੰਗਤਾਂ ਸਹਿਯੋਗ ਦੇ ਰਹੀਆਂ ਹਨ। ਤੇ ਅੱਗੋਂ ਵਾਸਤੇ ਵੀ ਅਸੀਂ ਆਸ ਕਰਦੇ ਹਾਂ ਸਾਰੀਆਂ ਸੰਗਤਾਂ, ਨਗਰ ਨਿਵਾਸੀ ਸੰਗਤਾਂ ਇਸੇ ਸਹਿਯੋਗ ਦੇ ਨਾਲ ਨਗਰ ਕੀਰਤਨ ਦੀ ਆਰੰਭਤਾ ਕਰਵਾਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।